ਹਾਂਜੀ ਦੋਸਤੋ, ਆਹ ਆਪਾਂ ਇੱਕ ਇਨਵਰਟਰ ਤਿਆਰ ਕੀਤਾ ਹੈ ਸੋਲਰ ਪੈਨਲਾਂ ਤੇ ਚੱਲਣ ਵਾਲਾ, ਡਾਇਰੈਕਟ ਸੋਲਰ ਪੈਨਲਾਂ ਤੇ। ਤੇ ਆਹ ਦੇਖੋ ਤੁਸੀਂ, ਇੰਡਕਸ਼ਨ ਚੱਲ ਰਿਹਾ ਇਹਦੇ ਤੇ 2500 ਵਾਟ, 2500 ਵਾਟ ਦਾ ਇੰਡਕਸ਼ਨ ਚੱਲ ਰਿਹਾ। ਆਹ ਦੇਖੋ, ਆਹ ਤਾਰ ਹੈ ਇਹਦੀ ਇੰਡਕਸ਼ਨ ਦੀ, ਆਹ ਸੇ, ਤੇ ਇਹਦੀ ਤਾਰ ਇੱਥੋਂ ਆ ਕੇ ਆਹ ਲੱਗੀ ਹੋਈ ਹੈ। ਤੇ ਆਹ ਤੁਸੀਂ ਲੋਡ ਦੇਖੋ, 7.23 ਐਂਪੀਅਰ ਲੋਡ ਹੈ, ਵੋਲਟੇਜ 230 ਹੈ ਤੇ ਬਹੁਤ ਵਧੀਆ ਕੰਮ ਕਰ ਰਿਹਾ ਹੈ। ਅੱਗੇ ਤੋਂ ਆਪਾਂ ਇਹ ਹੋਰ ਵੀ ਇਦੋਂ ਵੱਧ ਵਾਟ ਵਿੱਚ ਤਿਆਰ ਕਰ ਰਹੇ ਹਾਂ। ਇਹ ਇੱਕ ਵਾਰੀ 3000 ਵਾਟ ਦਾ ਤਿਆਰ ਕੀਤਾ ਹੈ ਤੇ ਅਗਾਂਹ ਤੋਂ ਇਦੋਂ ਵੱਧ ਵਾਟ ਦੇ ਤਿਆਰ ਕਰਾਂਗੇ।